ਤਾਂ ਇਹ ਤਸਵੀਰਾਂ ਜੋ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕੋਈ ਇਸ ਦੇ ਉੱਤੇ ਕੋਈ ਰੇਸਾਂ ਨਹੀਂ ਲੱਗਣ ਵਾਲੀਆਂ, ਬਲਕਿ ਇੱਕ ਲੋਕਾਂ ਨੂੰ ਆ ਰਹੀ ਸਮੱਸਿਆ ਦੀ ਤਸਵੀਰ ਹੈ। ਤਸਵੀਰਾਂ ਨੇ ਅੰਮ੍ਰਿਤਸਰ Vallah ਬਾਈਪਾਸ ਦੀਆਂ, ਜੋ ਕਿ ਇੱਕ ਪੁਲ ਦੀ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ, ਜਿਸ ਦੇ ਖੱਬੇ ਪਾਸੇ ਟ੍ਰੈਫਿਕ ਚੱਲ ਰਹੀ ਹੈ ਤੇ ਦੂਜੇ ਸੱਜੇ ਪਾਸੇ ਟ੍ਰੈਫਿਕ ਚੱਲ ਰਹੀ ਹੈ, ਪਰ ਇਸ ਦਾ ਨਿਰਮਾਣ ਕਾਰਜ ਲੰਮੇ ਸਮੇਂ ਤੋਂ ਅਟਕਿਆ ਹੋਇਆ ਹੈ। ਇਸ ਤੋਂ ਬਾਅਦ ਤੁਹਾਨੂੰ ਅੱਗੇ ਦੀਆਂ ਤਸਵੀਰਾਂ ਵੀ ਵਿਖਾਵਾਂਗੇ, ਕਿਸ ਤਰ੍ਹਾਂ ਲੋਕ ਜਿਹੜਾ ਪੁਲ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਪਰ ਇਸ ਦੇ ਉੱਤੇ ਹੁਣ ਕਿੰਨੀ ਚਿਰ ਤੋਂ ਕੋਈ ਕੰਮ ਨਹੀਂ ਕੀਤਾ ਜਾ ਰਿਹਾ, ਜਿਸ ਦੇ ਕਾਰਨ ਇੱਥੇ ਅਕਸਰ ਹੀ ਟ੍ਰੈਫਿਕ ਜਾਮ ਲੱਗੀ ਰਹਿੰਦੀ ਹੈ। ਤਾਂ ਪੁਲਿਸ ਸਾਰਾ ਦਿਨ ਟ੍ਰੈਫਿਕ ਹੀ ਕੱਢਣ ਦੇ ਵਿੱਚ ਲੱਗੀ ਰਹਿੰਦੀ ਹੈ, ਪਰ ਇਸ ਦਾ ਟ੍ਰੈਫਿਕ ਪੁਲ ਵੱਲ ਜੋ ਹੈ ਕਿਸੇ ਦਾ ਕੋਈ ਧਿਆਨ ਨਹੀਂ ਹੈ। ਤਾਂ ਗੱਲਬਾਤ ਵੀ ਕਰਾਂਗੇ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਤਾਂ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਹਾਲਾਂਕਿ ਨੈਸ਼ਨਲ ਅਥਾਰਟੀ ਦੇ ਵੱਲੋਂ ਜਿਹੜਾ ਇਹ ਪ੍ਰੋਜੈਕਟ ਦੇ ਅਧੀਨ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਜਿਹੜੇ ਹਲਕਿਆਂ ਦੇ, ਸ਼ਹਿਰਾਂ ਦੇ ਵੱਖ-ਵੱਖ ਵਿਕਾਸ ਕਾਰਜਾਂ ਦੇ ਕੰਮ ਕੀਤੇ ਜਾਂਦੇ ਨੇ, ਪਰ ਲੋਕਾਂ ਨੂੰ ਖੱਜਲ ਖਵਾਰੀ ਕਾਫੀ ਸਮੇਂ ਤੋਂ ਆ ਰਹੀ ਹੈ। ਪਰ ਇਸ ਪੁਲ ਦਾ ਕੰਮ ਚਾਲੂ ਕੀਤਾ ਗਿਆ ਸੀ ਧੜਾ ਧੜ ਬਹੁਤ ਸਪੀਡ ਨਾਲ ਕਿ ਜਿਵੇਂ ਹੀ ਇਹਨੂੰ ਛੇਤੀ ਤਿਆਰ ਕੀਤਾ ਜਾਣਾ, ਪਰ ਕਾਫੀ ਸਮਾਂ ਹੋ ਚੁੱਕਿਆ, 6 ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਪਰ ਇਸ ਪੁਲ ਉੱਤੇ ਹਾਲੇ ਤੱਕ ਵੀ ਕੋਈ ਕੰਮ ਨਹੀਂ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਵਿਖਾਈਆਂ ਸੀ, ਇਹ ਬਾਈਪਾਸ ਵੱਲੇ ਦੀਆਂ ਤਸਵੀਰਾਂ ਨੇ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੱਜੇ ਪਾਸੇ ਰਾਈਟ ਸਾਈਡ ਤੇ ਜਿਹੜੀ ਟ੍ਰੈਫਿਕ ਹੈ ਜਾ ਰਹੀ ਹੈ, ਤਾਂ ਜਿਸ ਦੇ ਵਿੱਚ ਕ੍ਰੋਸਿੰਗ ਹੈ, ਜੋ ਕ੍ਰੋਸ ਕਰਕੇ ਇੱਕ ਰਸਤਾ Vallah ਬਾਈਪਾਸ ਨੂੰ ਚੱਲ ਜਾਂਦਾ ਤੇ ਦੂਸਰਾ ਰਸਤਾ ਜੋ ਹੈ ਜੀਟੀ ਰੋਡ ਨੂੰ, ਮੇਨ ਜੋ ਲੇਨ ਨੂੰ ਲੱਗਦਾ ਬਾਈਪਾਸ ਦੀ, ਤੇ ਉਸ ਦੇ ਵਿੱਚ ਕਾਫੀ ਜਾਮ ਦੀ ਸਮੱਸਿਆ ਆਉਂਦੀ ਹੈ। ਪਰ ਇਸ ਉੱਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੋਈ ਵੀ ਕਰਮਚਾਰੀ ਕੰਮ ਨਹੀਂ ਕਰ ਰਿਹਾ। ਤਾਂ ਦੇਖ ਸਕਦੇ ਹੋ ਕਿ ਲੋਕ ਟ੍ਰੈਫਿਕ ਦੇ ਵਿੱਚ ਰੋਜ਼ ਦੀ ਤਰ੍ਹਾਂ ਆਉਂਦੇ ਜਾਂਦੇ ਨੇ, ਪਰ ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ। ਤਾਂ ਸਮੱਸਿਆ ਸਭ ਤੋਂ ਵੱਡੀ ਇਹ ਆਉਂਦੀ ਹੈ ਕਿ ਇੱਥੇ ਟ੍ਰੈਫਿਕ ਜਾਮ ਬਹੁਤ ਲੱਗਾ ਰਹਿੰਦਾ ਤੇ ਮਿੱਟੀ ਘੱਟਾ ਵੀ ਜਿਹੜਾ ਪੁਲ ਦਾ ਕੰਮ ਬੰਦ ਹੋਣ ਕਰਕੇ ਬਹੁਤ ਉੱਡਦਾ, ਜਿਸ ਕਾਰਨ ਲੋਕਾਂ ਨੂੰ, ਰਾਹਗੀਰਾਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਤਾਂ ਵੇਖ ਸਕਦੇ ਹੋ ਕਿ ਇੱਥੇ ਕੁਝ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਮਟੀਰੀਅਲ ਵਗੈਰਾ ਵੀ ਪਿਆ ਹੋਇਆ, ਪਰ ਇਸ ਦੇ ਉੱਤੇ ਕੋਈ ਕਰਮਚਾਰੀ ਜਿਹੜਾ ਨਹੀਂ ਕੰਮ ਕਰ ਰਿਹਾ, ਕੋਈ ਕਰਮਚਾਰੀ ਨਹੀਂ ਦਿਖਾਈ ਦੇ ਰਿਹਾ। ਤਾਂ ਇੱਥੇ ਗੱਲਬਾਤ ਵੀ ਕਰਾਂਗੇ, ਦੇਖ ਸਕਦੇ ਹੋ।
ਕਿ ਪੁੱਲ ਦੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਥੱਲੋਂ ਪਿੱਲਰ ਲਗਾਏ ਹੋਏ ਨੇ, ਸਰੀਏ ਵੀ ਲੱਗੇ ਹੋਏ ਨੇ, ਪਰ ਇਸ ਉੱਤੇ ਤੁਹਾਨੂੰ ਨਜ਼ਦੀਕ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਇਸ ਦੇ ਉੱਤੇ ਜਿਹੜਾ ਵਾ ਕੋਈ ਵੀ ਕੰਮ ਕਿੰਨੇ ਸਮੇਂ ਤੋਂ ਨਹੀਂ ਕੀਤਾ ਜਾ ਰਿਹਾ। ਤਾਂ ਲੋਕਾਂ ਦੇ ਜਿਹੜੇ ਸਥਾਨਕ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਤੁਹਾਡੇ ਨਾਲ ਉਹਨਾਂ ਦੇ ਵਿਚਾਰ ਸਾਂਝੇ ਕਰਾਂਗੇ। ਜਿਹੜੇ ਮੈਂਬਰ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਕਿ ਸਮਾਨ ਜਿਹੜਾ ਕਿੰਨੀ ਗਿਣਤੀ ਦੇ ਵਿੱਚ ਪਿਆ ਹੋਇਆ, ਤਾਂ ਸਿਕਿਉਰਿਟੀ ਪ੍ਰਬੰਧ ਵੀ ਕੀਤੇ ਗਏ ਨੇ, ਡਿਊਟੀਆਂ ਲਗਾਈਆਂ ਗਈਆਂ ਨੇ। ਤਾਂ ਸਰੀਆ ਜਿਹੜਾ ਦੇਖ ਸਕਦੇ ਹੋ ਕਿ ਮਾਤਰਾ ਦੇ ਵਿੱਚ ਲੱਗਾ ਹੋਇਆ। ਤਾਂ ਦੇਖ ਸਕਦੇ ਹੋ ਕਿ ਕੰਮ ਜਿਹੜਾ ਸਪੀਡ ਸਲੋ ਦੇ ਵਿੱਚ ਚੱਲ ਰਿਹਾ, ਪਰ ਟ੍ਰੈਫਿਕ ਹੋਣ ਕਰਕੇ ਲੋਕਾਂ ਨੂੰ ਕਾਫੀ ਸਮੱਸਿਆ ਆਉਂਦੀ ਹੈ। ਤਾਂ ਗੱਲਬਾਤ ਵੀ ਕਰਾਂਗੇ। ਮੇਨ ਬਾਈਪਾਸ ਲੇਨ ਹੈ ਜੋ ਸ਼ਹਿਰ ਅੰਮ੍ਰਿਤਸਰ ਤੋਂ ਨਿਊ ਗੋਲਡਨ ਗੇਟ ਨੂੰ ਰਸਤਾ ਜਾਂਦਾ ਤੇ ਜਿਸ ਤੋਂ ਦੂਜਾ ਰਸਤਾ ਮਜੀਠਾ ਰੋਡ ਬਾਈਪਾਸ, ਤਾਂ ਬਟਾਲਾ ਰੋਡ ਦੇ ਬਾਈਪਾਸ ਤੋਂ ਅੱਗੇ ਨੂੰ ਸਾਰੇ ਬਾਈਪਾਸ ਨੂੰ ਜੀਟੀ ਰੋਡ ਨੂੰ ਨਿਕਲਦਾ। ਤਾਂ ਮੇਨ ਲੇਨਾਂ ਹੈਗੀਆਂ ਨੇ। ਤਾਂ ਲੰਮੇ ਸਮੇਂ ਤੋਂ ਸਮੱਸਿਆ ਆ ਰਹੀ ਹੈ, ਤਾਂ ਗੱਲਬਾਤ ਵੀ ਕਰਾਂਗੇ। ਦੇਖੋ, ਕਰੇਨ ਵੀ ਲੱਗੀ ਹੋਈ ਆ ਤਾਂ ਵੱਖਰੇ ਵੱਖਰੇ ਆ ਜਿਹੜੇ ਇੱਥੇ ਮੁਲਾਜ਼ਮਾਂ ਦੇ ਉਹ ਬਣਾਏ ਵੀ ਗਏ ਆ। ਤਾਂ ਵੇਖ ਸਕਦੇ ਹੋ ਕਿ ਸਮਾਨ ਵੀ ਪਿਆ ਕਾਫੀ ਸਾਰਾ, ਤਾਂ ਕੰਮ ਕੀਤਾ ਜਾ ਰਿਹਾ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਕਿ ਪਿੱਲਰ ਜਿਸ ਤਰ੍ਹਾਂ ਖੜੇ ਕੀਤੇ ਹੋਏ ਨੇ ਕਾਫੀ ਲੰਮੇ ਸਮੇਂ ਤੋਂ। ਤਾਂ ਵੇਖ ਸਕਦੇ ਹੋ ਕਿ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਆ ਦੇਖੋ, ਸਮਾਨ ਪਿਆ ਹੋਇਆ ਵਾ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਇਹ ਕਿੰਨੀ ਦੇਰ ਤੋਂ ਜਿਹੜਾ ਕੰਮ ਇਹਦਾ ਰੁਕਿਆ ਹੋਇਆ ਤੇ ਕਦੋਂ ਸ਼ੁਰੂ ਹੋਏਗਾ, ਕੋਈ ਇਹਦੇ ਬਾਰੇ ਜਾਣਕਾਰੀ? ਤਾਂ ਵੇਖ ਸਕਦੇ ਹੋ ਕਿ ਜਿਹੜੇ ਮੈਂਬਰ ਵੀ ਕੰਮ ਕਰਨ ਵਾਲੇ ਨੇ, ਉਹ ਵੀ ਇਸ ਬਾਰੇ ਕੋਈ ਜਾਣਕਾਰੀ ਨਹੀਂ ਦੇ ਪਾ ਰਹੇ। ਤੇ ਜਿਹੜੇ ਇੱਥੋਂ ਦਾ ਮੇਨ ਕੰਮ ਦੇਖ ਰੇਖ ਕਰ ਰਹੇ ਨੇ, ਨਾਲ ਹੋਰ ਵੀ ਉਹਨਾਂ ਦੇ ਸਟਾਫ ਮੈਂਬਰ ਹੈ। ਪਰ ਆ ਦੇਖ ਸਕਦੇ ਹੋ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਲੋਕ ਕਿਸ ਤਰ੍ਹਾਂ ਰੋਜ਼ ਮੁਸ਼ਕਲ 'ਚ ਲੰਘਦੇ ਨੇ, ਪਰ ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ। ਤਾਂ ਕੋਈ ਕੁਝ ਕਰ ਰਿਹਾ, ਕੋਈ ਨੇਤਾ ਕੁਝ ਕਰ ਰਿਹਾ, ਪਰ ਲੋਕ ਰੋਜ਼ ਸਮੱਸਿਆਵਾਂ ਦਾ ਸਾਹਮਣਾ ਕਰਦੇ ਨੇ। ਟ੍ਰੈਫਿਕ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਬਾਈਪਾਸ ਦੀਆਂ। ਕੀ ਕਹਿਣਾ ਚਾਹੁੰਦੇ ਹੋ ਜਿਹੜਾ ਭਾਜੀ ਇਹ ਪੁਲ ਬਣਾਇਆ ਜਾਣ ਡਿਆ, ਕਿੰਨੀ ਕੁ ਸੁੱਖ ਸਹੂਲਤ ਮਿਲਦੀ ਪਈ ਹੈ?
ਪੁਲ ਵਾਸਤੇ ਭਾਜੀ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਆਉਂਦੀ ਲੰਘਣ ਦੇ ਵਿੱਚ, ਟ੍ਰੈਫਿਕ ਸ਼ਾਮ ਨੂੰ ਬਹੁਤ ਜਾਮ ਹੋ ਜਾਂਦਾ ਆ। ਇਸ ਵਾਸਤੇ ਅਸੀਂ ਸਰਕਾਰ ਨੂੰ ਕਹਿੰਦੇ ਜਲਦ ਤੋਂ ਜਲਦ ਪੁਲ ਦਾ ਕੰਮ ਕੀਤਾ ਜਾਵੇ। ਬਹੁਤ ਜ਼ਿਆਦਾ ਪਿੰਡ ਵਾਸੀਆਂ ਨੂੰ ਮੁਸ਼ਕਲ ਆ ਰਹੀ ਆ। ਤੁਹਾਡੇ ਸਾਹਮਣੇ ਵੇਖ ਲਓ ਕਿੱਦਾਂ ਖਲਾਰਾ ਪਿਆ, ਉਹ ਵੇਖੋ ਜਾਮ ਕਿਵੇਂ ਲੱਗ ਗਿਆ।
ਤੁਸੀਂ ਕਿੱਥੋਂ ਆਏ?
ਅਸੀਂ ਇੱਥੋਂ ਵੱਲੇ ਦੇ ਹਾਂ ਜੀ, ਪਿੰਡ ਦੇ ਹਾਂ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਮੁਸ਼ਕਲ ਆਉਣ ਡਈ ਹੈ, ਜਲਦੀ ਤੋਂ ਜਲਦੀ ਪੁਲ ਬਣਾਓ। ਤੁਹਾਡੇ ਸਾਹਮਣੇ ਟ੍ਰੈਫਿਕ, ਕੱਲ੍ਹ ਹੀ ਇੱਥੇ ਵੱਜ ਚੱਲੇ ਹਾਂਗੇ, ਕੱਲ੍ਹ ਜਦੋਂ ਲੰਘੇ ਆ ਵੱਜ ਚੱਲੇ ਸੀ। ਕੋਈ ਗੱਡੀ ਹੌਲੀ ਨਹੀਂ ਕੋਈ, ਵੇਖ ਲਓ ਉੱਥੇ ਕੋਈ।
ਟ੍ਰੈਫਿਕ ਜਾਮ, ਮਿੱਟੀ ਘੱਟਾ ਵੀ ਹੈ।
ਮਿੱਟੀ ਘੱਟਾ ਤੁਹਾਡੇ ਸਾਹਮਣੇ ਆ, ਵੇਖੋ ਢੇਰ ਲੱਗੇ ਆ ਮਿੱਟੀ ਘੱਟੇ ਦੇ। ਉੱਦਾਂ ਵੀ ਆਮ ਜਨਤਾ ਨੂੰ ਵੇਖੋ ਕਿੰਨੀ ਪਰੇਸ਼ਾਨੀ ਹੁੰਦੀ।
ਤਾਂ ਵੇਖ ਸਕਦੇ ਹੋ ਕਿ ਲੋਕਾਂ ਨੂੰ ਕਿੰਨੀ ਮੁਸ਼ਕਲ ਆ ਰਹੀ ਹੈ। ਤਾਂ ਤਸਵੀਰਾਂ ਦਿਖਾਉਣ ਦੀ ਅਗਲੀਆਂ ਵੀ ਪਾਸੇ ਦੀਆਂ ਕੋਸ਼ਿਸ਼ ਕਰਾਂਗੇ। ਆ ਦੇਖੋ, ਤਾਂ ਦੱਸਿਆ ਵੀ ਗਿਆ ਆ ਕਿ ਕੰਪਨੀ ਵੱਲੋਂ ਜਿਹੜਾ ਠੇਕਾ ਲੈ ਕੇ ਕੋਈ NOC ਨੂੰ ਲੈ ਕੇ ਗੱਲਬਾਤ ਵੇਖਣ ਨੂੰ ਆਈ ਹੈ। ਤਾਂ ਵੇਖ ਸਕਦੇ ਹੋ ਕਿ ਮਟੀਰੀਅਲ ਵੀ ਪਿਆ ਹੋਇਆ ਸੜਕਾਂ ਦੇ ਉੱਤੇ। ਤਾਂ ਵੇਖ ਸਕਦੇ ਹੋ ਕਿ ਬਣਾਉਣ ਦੇ ਲਈ ਪੂਰਾ ਤਿਆਰੀ ਲਈ ਪੂਰਾ ਕੰਮ ਜ਼ੋਰਾਂ ਤੇ ਹੈ, ਪਰ ਕੋਈ ਨਾ ਕੋਈ ਕਾਰਨ ਜ਼ਰੂਰ ਹੈ ਜਿਸ ਕਰਕੇ ਇਹ ਕੰਮ ਰੁਕਿਆ ਹੋਇਆ। ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ, ਤਾਂ ਤੁਹਾਨੂੰ ਹਰ ਤਸਵੀਰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਕੋਈ ਦਿਖਾਵੇ ਚਾਹੇ ਨਾ ਦਿਖਾਵੇ ਕਿ ਲੋਕਾਂ ਨੂੰ ਕਿੰਨੀ ਮੁਸ਼ਕਲ ਆ ਰਹੀ ਹੈ। ਵੇਖ ਸਕਦੇ ਹੋ ਕਿ ਨਿਰਮਾਣ ਕਾਰਜ ਚੱਲ ਰਿਹਾ, ਤਾਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਟ੍ਰੈਫਿਕ ਹੈ, ਤਾਂ ਹਰ ਕਿਸੇ ਨੂੰ ਆਪਣੇ ਕੰਮ ਤੇ ਜਾਣ ਦੀ ਹੁੰਦੀ ਹੈ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਹੈ ਰੋਜ਼ ਦੀ ਟ੍ਰੈਫਿਕ ਚੱਲਦੀ ਹੈ, ਤਾਂ ਕਿਸ ਤਰ੍ਹਾਂ ਰੋਜ਼ ਲੋਕ ਜੋ ਹੈ ਉਹ ਗੁਜ਼ਰਦੇ ਨੇ। ਇਹ ਦੇਖ ਸਕਦੇ ਹੋ ਤਸਵੀਰਾਂ। ਤਾਂ ਪੁਲ ਦੇ ਉੱਤੇ ਕੋਈ ਇੱਕਾ ਦੁੱਕਾ ਕਰਮਚਾਰੀ ਵੀ ਦਿਖਾਈ ਦੇ ਰਹੇ ਨੇ, ਤਾਂ ਕੰਮ ਵਿੱਚ ਚੱਲ ਵੀ ਰਿਹਾ। ਤਾਂ ਵੇਖ ਸਕਦੇ ਹੋ ਕਿ ਤਸਵੀਰਾਂ ਟ੍ਰੈਫਿਕ ਦੇ ਵਿੱਚ ਨੇ, ਪੁਲ ਦੇ ਥੱਲੋਂ ਲੋਕ ਕਿੱਦਾਂ ਗੁਜ਼ਰਦੇ ਨੇ ਰੋਜ਼। ਇਹ ਜੋ ਰਸਤਾ ਹੈ, ਇਹ ਰਸਤਾ ਮਹਿਤਾ ਰੋਡ ਤੋਂ ਸਿੱਧਾ ਆਪਣਾ Vallah ਬਾਈਪਾਸ ਪੁਲ ਨੂੰ ਆਉਂਦਾ, ਤਾਂ ਇੱਧਰੋਂ ਵੀ ਟ੍ਰੈਫਿਕ ਆਉਂਦੀ ਹੈ। ਤਾਂ ਦੂਜੇ ਪਾਸੇ ਜਿਹੜਾ ਮੇਨ ਗੋਲਡਨ ਗੇਟ ਤੋਂ ਇਹ ਜਿਹੜੀ ਟ੍ਰੈਫਿਕ ਜੋ ਹੈ Vallah ਬਾਈਪਾਸ ਤੋਂ ਆ ਰਹੀ ਹੈ। ਤਾਂ ਵੇਖ ਸਕਦੇ ਹੋ ਕਿ ਲੋਕ ਕਿਸ ਤਰ੍ਹਾਂ ਰੋਜ਼ ਗੁਜ਼ਰਦੇ ਨੇ। ਦੇਖੋ, ਰਸਤਾ ਨਹੀਂ ਆ, ਪਰ ਫਿਰ ਵੀ ਰਸਤਾ ਬਣਾਇਆ ਗਿਆ, ਤਾਂ ਲੋਕ ਜਿਹੜੇ ਆ ਉਹ ਨਿਕਲ ਰਹੇ ਨੇ। ਤੇ ਤਸਵੀਰਾਂ ਵਿੱਚ ਵਿਖਾਉਣ ਦੀ ਕੋਸ਼ਿਸ਼ ਵੀ ਕਰਾਂਗੇ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਲੋਕਾਂ ਦਾ ਇਸ ਬਾਰੇ ਕੀ ਕਹਿਣਾ। ਜੀ, ਕਿੰਨੀ ਕੁ ਸੁੱਖ ਸਹੂਲਤ ਮਿਲਦੀ ਵੀ ਤੁਹਾਨੂੰ ਪੁੱਲ ਦੀ?
ਪੁਲ ਦੀ ਹੁਣ ਸਰਕਾਰ ਦਾ ਕੰਮ ਆ, ਜਦੋਂ ਹੁਣ
ਕਿੰਨੀ ਕੁ ਮੁਸ਼ਕਲ ਆ ਰਹੀ ਤੁਹਾਨੂੰ ਇੱਥੋਂ ਰੋਜ਼?
ਮੁਸ਼ਕਲ ਤੇ ਹੈ ਹੀ ਆ, ਜਦੋਂ ਇੱਕ ਪਾਸੇ ਦੂਜਾ ਪਿੰਡ ਹੋਵੇ, ਇੱਕ ਪਾਸੇ ਦੂਜਾ ਹੋਵੇ, ਤੇ ਰਸਤੇ ਕ੍ਰੋਸ ਕਰਨ ਵਾਸਤੇ ਤੇ ਫਿਰ
ਰੋਜ਼ ਲੰਘਣਾ ਹੁੰਦਾ ਤੇ ਫਿਰ ਮੁਸ਼ਕਲ ਆਉਂਦੀ ਹੈ।
ਹਾਂ, ਪ੍ਰੋਬਲਮ ਤੇ ਆਉਂਦੀ ਆਉਂਦੀ ਹੈ।
ਕੀ ਮੰਗ ਕਰਦੇ ਹੋ?
ਮੰਗ ਕੀ ਕਰਨਾ, ਸਰਕਾਰ ਛੇਤੀ ਤੋਂ ਛੇਤੀ ਕੰਮ ਕਰੇ ਪੁਲ ਦਾ, ਜਿਹੜੇ ਆਮ ਪਬਲਿਕ ਹੈ ਇਹਨੂੰ ਜਰਾ ਸਹੂਲਤ ਮਿਲ ਜੇ, ਹੋਰ ਕੋਈ ਗੱਲ ਨਹੀਂ। ਬਾਕੀ ਕੰਮ ਤੇ ਹੋਣਾ ਹੀ ਹੈ, ਟਾਈਮ ਟੇਬਲ ਲੱਗਦਾ ਹੀ ਹੈ।
ਕੀ ਕਹਿਣਾ ਚਾਹੁੰਦੇ ਭਾਜੀ, ਆ ਜਿਹੜਾ ਪੁਲ ਬਣਾਇਆ ਜਾ ਰਿਹਾ?
ਭਾਜੀ, ਬੜੇ ਹੀ ਔਖੇ ਆ ਜੀ ਜਾ ਕੇ। ਪਿੰਡ ਵੱਲੇ ਵਾਲੇ ਤੇ ਕੋਈ ਜ਼ਿਆਦਾ, ਵੱਲੇ ਵਾਲੇ ਤੇ ਚਲੋ ਔਖੇ ਹੈ ਹੀ ਆ, ਦੁਨੀਆ ਵੇਖੋ ਕਿੱਦਾਂ ਤੰਗ ਪਰੇਸ਼ਾਨ ਹੋਣ ਦੀ ਬਹੁਤ ਜ਼ਿਆਦੀ। ਸਾਡਾ ਤਾਂ ਜੀ ਤੇ ਸਾਲੋ ਸਾਡਾ ਦੁਕਾਨਦਾਰੀ ਦਾ ਬੇੜਾ ਗਰਕ ਹੋ ਗਿਆ ਜਾ ਕੇ। ਜਿੰਨੇ ਵੀ ਆਉਣਾ ਉੱਤੋਂ ਕਿਹੜਾ ਛਾਉਣੀ ਤੋਂ ਮੁੜ ਕੇ ਆਊਗਾ ਕਿ ਜਾਂ ਉੱਪਰ ਚੌਂਕੀ ਤੋਂ ਮੁੜ ਕੇ ਆਏਗਾ ਜਾ ਕੇ।
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ?
ਇਹ ਕਾਫੀ ਦੇ ਸਰ, ਇਹਨੂੰ ਤੇ ਕਦੀ ਚੱਲ ਪੈਂਦਾ, ਕਦੀ ਰੁਕ ਪੈਂਦਾ, 6-6 ਮਹੀਨੇ ਬੰਦ ਰਹਿੰਦਾ ਕੰਮ ਆ। ਹੁਣ ਪਿੱਛੇ 6 ਮਹੀਨੇ ਹੋ ਗਏ ਰੁਕ ਚੱਲਿਆ ਥੋੜਾ ਜਿਹਾ, ਫੇਰ ਰੁਕ ਗਿਆ ਜਾ ਕੇ, ਇੱਕ ਅੱਧਾ ਬੀਮ ਲਾ ਕੇ ਗਾਂਹ ਜਾਂਦੇ ਆ ਜਾ ਕੇ। ਆਹ ਤੇ ਕੱਲ ਦਾ ਖੁੱਲਿਆ ਵਾ ਜਿਹੜਾ ਕੱਲ ਦਾ ਖੁਲਾਇਆ ਵਾ ਗੱਲ ਕਰਨੀ ਤੇ ਇਹ ਤੇ ਬਿਲਕੁਲ ਇਹ ਵੀ ਬੰਦ ਹੀ ਭਾਜੀ। ਬੱਚਿਆਂ ਦਾ ਸਕੂਲੇ ਆਣਾ ਜਾਣਾ ਇੰਨਾ ਔਖਾ ਹੋਇਆ ਵਾ, ਮੈਂ ਕਹਿੰਦਾ ਲੰਘਣਾ ਸੜਕ ਤੋਂ ਬੜਾ ਔਖਾ ਹੈ ਭਾਜੀ। ਅਸੀਂ ਤੇ ਰਿਕੁਐਸਟ ਕਰਦੇ ਹਾਂ ਸਾਰਿਆਂ ਅੱਗੇ, ਪ੍ਰਸ਼ਾਸਨ ਅੱਗੇ ਕਰਦੇ ਹਾਂ, ਸਾਰੇ ਅੱਗੇ ਕਰਦੇ ਕਿ ਮਹਾਰਾਜ ਸਾਡਾ ਕੋਈ ਹੱਲ ਕਰੋ ਇਹਦਾ, ਜਾਂ ਤੇ ਪੁਲ ਦਾ ਕੋਈ ਹੱਲ ਇਹਦਾ ਕੰਪਲੀਟ ਕਰੋ ਇਹਦਾ, ਜਾਂ ਫਿਰ ਇਹਦਾ ਸਾਨੂੰ ਰਾਹ ਖੋਲ ਦਿੱਤਾ ਜਾਵੇ, ਕਮ ਸੇ ਕਮ ਆਉਣ ਜਾਣ ਲਈ ਦਿੱਕਤ ਨਾ ਪਰੇਸ਼ਾਨੀ ਹੋਵੇ ਭਾਜੀ।
ਤਾਂ ਵੇਖ ਸਕਦੇ ਹੋ ਕਿ ਲੋਕਾਂ ਨੇ ਸਕੂਲ ਵੀ ਜਾਣਾ, ਬੱਚੇ ਵੀ ਛੱਡਣੇ ਆ। ਤਾਂ ਦੱਸਿਆ ਸੀ ਕਿ ਰਸਤਾ ਬੰਦ ਸੀ ਤਾਂ ਖਲਵਾਇਆ ਗਿਆ ਕਿ ਟ੍ਰੈਫਿਕ ਦੀ ਜਿਹੜੀ ਹੈ ਮੁਸ਼ਕਲ ਨਾ ਹੋਵੇ। ਤਾਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵਿੱਚੋਂ ਦੀ ਕ੍ਰੋਸਿੰਗ ਜਿਹੜੀ ਆ ਖੋਲੀ ਗਈ ਹੈ ਪੁਲ ਦੇ ਥੱਲੇ ਦੀ। ਤਾਂ ਤਸਵੀਰਾਂ ਨੇ ਤੁਹਾਨੂੰ ਅੱਗੇ ਵੀ ਦੱਸਿਆ ਸੀ ਤੇ ਵੇਖ ਸਕਦੇ ਹੋ ਕਿ ਲੋਕਾਂ ਨੂੰ ਕਿੰਨੀ ਮੁਸ਼ਕਲ ਆ ਰਹੀ ਹੈ। ਤਾਂ ਮੰਗ ਵੀ ਕੀਤੀ ਗਈ ਹੈ ਕਿ ਇਸ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ।
ਮਹਾਰਾਜ ਬੰਦ ਕਰਨਾ ਚਾਹੀਦਾ, ਬੰਦ ਖੋਲ੍ਹਣਾ ਚਾਹੀਦਾ, ਕਿਉਂਕਿ ਟ੍ਰੈਫਿਕ ਹੈ, ਐਕਸੀਡੈਂਟ ਹੋਣ ਦਾ ਡਰ ਹੈ, ਇੰਨੀ ਟ੍ਰੈਫਿਕ ਆ।
ਕੀ ਮੁਸ਼ਕਲ ਕੀ ਆ ਰਹੀ ਹੈ?
ਮੁਸ਼ਕਲ ਆ ਰਹੀ। ਵੇਖੋ ਜੀ, ਮੰਡੀ ਲਾਉਂਦਾ ਸਿੱਧੀ ਟ੍ਰੈਫਿਕ ਆਉਂਦੀ ਆ, ਪੁਲ ਦੇ ਥੱਲੇ ਜਾਂਦੀ ਆ, ਪੁਲ ਦੇ ਥੱਲੇ, ਕਿਉਂਕਿ ਟ੍ਰੈਫਿਕ ਜਦੋਂ ਵਨ ਵੇ ਚਾਹੀਦੀ ਆ ਦਾ ਕੀ ਆ। ਵੇਖੋ ਹੁਣ ਕਿੰਨੀਆਂ ਸਾਡੇ ਸਾਹਮਣੇ ਆ, ਐਕਟਿਵਾ ਜਾਂਦੀਆਂ, ਗੱਡੀਆਂ ਜਾਂਦੀਆਂ, ਕਾਰਾਂ ਜਾਂਦੀਆਂ। ਪਹਿਲਾਂ ਠੀਕ ਸੀ ਜੋ ਪੁਲ ਬੰਦ ਕਰਤਾ ਸੀ, ਹੁਣ ਪੁਲ ਨਾ ਕੀ ਆ ਖੋਲ੍ਹਦਾ ਸਾਰੇ ਟ੍ਰੈਫਿਕ ਹੋਣ ਦਾ ਖਤਰਾ, ਐਕਸੀਡੈਂਟ ਹੋਣ ਦਾ ਖਤਰਾ, ਬੰਦੇ ਮਰਨ ਦਾ ਖਤਰਾ ਇੱਥੇ ਹੈਗਾ।
ਕਹਿੰਦੇ ਸੀ ਰਸਤਾ ਬੰਦ ਸੀ, ਹੁਣ ਖਲਵਾਇਆ ਗਿਆ, ਬੱਚੇ ਸਕੂਲ ਜਾਣੇ ਆ, ਦੁਕਾਨਾਂ ਖੋਲ੍ਹ,
ਆ ਖਲਵਾਇਆ, ਖੋਲ੍ਹਣਾ ਨਹੀਂ। ਬੱਚੇ ਸਕੂਲ ਜਾਣੇ ਆ, ਬੱਚੇ ਵਲ ਕੇ ਜਾਣ, ਉੱਪਰ ਦੀ ਜਾਣ, ਰਸਤੇ ਸਾਨੇ ਜਾਣ ਜੀ।
ਮਿੱਟੀ ਘੱਟੇ ਨਾਲ ਭਰੇ ਰਹਿੰਦੇ ਆ,
ਜਿਹੜਾ ਵਨ ਵੇ ਹੈਗਾ ਰਸਤਾ, ਉਹਦਾ ਨਹੀਂ ਜਾਣ ਜਾਣਾ ਜੀ। ਗੱਲ ਇਹ ਹੈਗੀ ਆ, ਉਧਰ ਤੇ ਨਾ ਜਾਣਾ।
ਮਿੱਟੀ ਘੱਟੇ ਨਾਲ ਕਹਿੰਦੇ ਕੰਮ ਨਾ ਹੋਣ।
ਮਿੱਟੀ ਘੱਟੇ ਦਾ ਵੇਖੋ ਜੀ, ਮਿੱਟੀ ਘੱਟੇ ਦਾ ਕੰਮ ਜੋ ਚੱਲਣਾ ਹੈ ਤੇ ਉਹ ਸੜਕਾਂ ਬੰਨਿਆ ਕੰਮ ਤੇ ਬਣਨਾ ਜਾਂ ਪੁਲ ਬਣਨਾ, ਮਿੱਟੀ ਘੱਟਾ ਤੇ ਚੱਲਣਾ ਹੀ ਚੱਲਣਾ ਹੈ ਨਾ ਜੀ। ਇਸ ਕਰਕੇ ਵੇਖੋ ਇਹ ਰਸਤਾ ਬੰਦ ਹੋਣਾ ਚਾਹੀਦਾ, ਲਾਜ਼ਮੀ ਬੰਦ ਹੋਣਾ ਚਾਹੀਦਾ।